ਜੈ ਗੁਰਦੇਵ, ਧੰਨ ਗੁਰਦੇਵ। ਸੋ ਧੰਨਵਾਦ ਕਰਦੇ ਹਾਂ ਗ੍ਰੀਸ ਦੀਆਂ ਸੰਗਤਾਂ ਦਾ, ਗੁਰੂ ਘਰ ਦੀ ਸਮੂਹ ਪ੍ਰਬੰਧਕ ਕਮੇਟੀ ਦਾ ਔਰ ਸੋਨੀ ਵਾਲੀਆ ਜੀ ਗ੍ਰੀਸ ਤੋਂ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵਿਦੇਸ਼ਾਂ ਦੇ ਵਿੱਚ ਰਹਿ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦਾ, ਮਿਸ਼ਨ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਆ ਅਤੇ ਉਹਨਾਂ ਨੇ ਰੁਮਾਲ ਬਣਵਾ ਕੇ ਸੇਵਾ ਦਾ ਮੌਕਾ ਦਿੱਤਾ। ਸੋ ਧੰਨਵਾਦ ਕਰਦੇ ਹਾਂ। ਸੋ ਹੋਰ ਵੀ ਕਿਸੇ ਸੰਗਤ ਨੂੰ, ਵੀਰ ਨੂੰ, ਭੈਣ ਭਰਾ ਨੂੰ, ਪ੍ਰਬੰਧਕ ਕਮੇਟੀ ਨੂੰ ਰੁਮਾਲ, ਸਰੋਪੇ, ਝੰਡੇ ਚਾਹੀਦੇ ਹੋਣ, ਸੰਤ ਸੰਮੇਲਨ 'ਤੇ ਰੁਮਾਲ, ਨਿਸ਼ਾਨ ਸਾਹਿਬ ਚਾਹੀਦੇ ਹੋਣ, ਚਾਹੇ ਉਹ ਸੰਸਥਾ ਦੇ ਨਾਮ 'ਤੇ ਹੋਵੇ, ਪ੍ਰਬੰਧਕ ਕਮੇਟੀ ਦੇ ਨਾਮ 'ਤੇ ਹੋਵੇ, ਕਿਸੇ ਗਰੁੱਪ ਦੇ ਨਾਮ 'ਤੇ, ਸੰਸਥਾ ਦੇ ਨਾਮ 'ਤੇ ਬਣਵਾਉਣੇ ਹੋਣ ਤਾਂ ਜ਼ਰੂਰ ਦਾਸ ਨਾਲ ਸੰਪਰਕ ਕਰਨ। ਦਾਸ Amarjeet Kumar Ravidassia, phone number ਅਠਾਨਵੇਂ ਜ਼ੀਰੋ ਇਕੱਤੀ ਡਬਲ ਜ਼ੀਰੋ ਇੱਕ ਸੌ ਅੱਠ। ਸੋ ਕਿਤੇ ਵੀ ਹੋਣ ਰੁਮਾਲ ਪਹੁੰਚਾ ਵੀ ਦਿੱਤੇ ਜਾਂਦੇ ਹਨ। ਸੋ ਜੇਕਰ ਕਿਸੇ ਵੀਰ ਭੈਣ ਭਰਾ ਨੇ ਬਣਵਾਉਣੇ ਹੋਣ ਤਾਂ ਜ਼ਰੂਰ ਸੰਪਰਕ ਕਰਿਓ। ਨੰਬਰ ਸਕਰੀਨ 'ਤੇ ਲਿਖਿਆ ਹੋਇਆ ਹੈ ਅਠਾਨਵੇਂ ਜ਼ੀਰੋ ਇਕੱਤੀ ਡਬਲ ਜ਼ੀਰੋ ਇੱਕ ਸੌ ਅੱਠ। ਐਡਰੈਸ ਹੈ ਖੁਰਲਾ ਕਿੰਗਰਾ ਕਲੋਨੀ, ਜਲੰਧਰ। ਸੋ ਕਿਸੇ ਵੀ ਵੀਰ ਨੂੰ ਲੋੜ ਹੋਵੇ ਸੰਤ ਸੰਮੇਲਨ 'ਤੇ ਜਾਂ ਗੁਰੂ ਘਰ ਦੀ ਪ੍ਰਬੰਧਕ ਕਮੇਟੀ 'ਤੇ ਨਿਸ਼ਾਨ ਸਾਹਿਬ ਬਣਾਉਣੇ ਹੋਣ, ਰੁਮਾਲ ਬਣਵਾਉਣੇ ਹੋਣ, ਸੰਪਰਕ ਕਰੋ ਜੀ। ਜੈ ਗੁਰਦੇਵ ਜੀ।